ਕਿਸਾਨ ਦੋਸਤੋ, ਕੱਲ੍ਹ ਆਪਾਂ ਗੱਲ ਕੀਤੀ ਸੀ ਕਿ ਜਿਹੜਾ 22-23 ਫਰਵਰੀ 2025 ਤੱਕ ਦਾ ਮੌਸਮ ਹੈ ਉਹ ਕਿਵੇਂ ਰਹੇਗਾ। ਤਾਂ ਤੁਹਾਡੇ ਕਈ ਸਾਰੇ ਸਵਾਲ ਆ ਰਹੇ ਸੀਗੇ ਕਿ ਕੀ ਖੇਤ ਨੂੰ ਪਾਣੀ ਲਾਈਏ, ਹਵਾ ਕਿੰਨੀ ਚੱਲੇਗੀ, ਕੀ ਹਾਲਾਤ ਰਹਿਣਗੇ, ਕੀ ਅਪਡੇਟ ਆ, ਉਹਦੇ ਬਾਰੇ ਮੈਂ ਗੱਲ ਕਰਦਾ। ਪਹਿਲਾਂ ਤੁਹਾਡੀ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ ਮਾਨਸਾ ਕੈਪ ਇੰਡੈਕਸ 1984 ਹੈ, ਫਤਿਹਾਬਾਦ 1852, ਹਿਸਾਰ, ਭਿਵਾਨੀ, ਰੋਹਤਕ, ਝੱਜਰ, ਰਵਾੜੀ, ਇਹ ਦੇਖ ਰਹੇ ਹੋ, ਇਹ ਸਾਰੇ ਕੈਪ ਇੰਡੈਕਸ ਜ਼ਿਆਦਾ ਹੈ। ਆ ਡੱਬ ਵਾਲੇ ਦੇ ਕੋਲ ਕਾਲਿਆਂ ਵਾਲੀ 1256, ਬਠਿੰਡਾ 1204। ਤਾਂ ਜਦੋਂ ਕੈਪ ਇੰਡੈਕਸ ਜ਼ਿਆਦਾ ਹੁੰਦਾ ਹੈ ਤਾਂ ਉਦੋਂ ਇਹ ਸੰਭਾਵਨਾ ਹੁੰਦੀ ਹੈ ਕਿ ਹਵਾ ਦੀ ਸਪੀਡ ਤੇਜ਼ ਰਹਿ ਸਕਦੀ ਹੁੰਦੀ ਹੈ ਤੇ ਥੰਡਰਸਟਾਰਮ ਹਵਾ ਦੇ ਤੇਜ਼ ਬੁੱਲੇ ਆ ਸਕਦੇ ਹੁੰਦੇ ਹੈ, ਗਰਜ ਚਮਕ ਵਾਲੇ ਬੱਦਲ ਬਣ ਸਕਦੇ ਹੁੰਦੇ ਹੈ ਤੇ ਇਹਦੇ ਵਿੱਚ ਕਿਤੇ ਗੜੇ ਵੀ ਪੈ ਸਕਦੇ ਹੁੰਦੇ ਆ। ਤਾਂ ਇਹ ਸੰਭਾਵਨਾ ਬਣੀ ਰਹੇਗੀ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਜੋ ਭਾਰਤੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਦੇਖੋ ਸਿਸਟਮ ਆ ਰਿਹਾ ਹੈ, ਵਰਖਾ ਜ਼ਿਆਦਾ ਏਰੀਏ 'ਚ ਨਹੀਂ ਹੋ ਰਹੀ। ਵਰਖਾ ਜਿਹੜਾ ਹੈਗਾ 25% ਏਰੀਏ ਦੇ ਵਿੱਚ ਜਿਹੜਾ ਹੈਗਾ ਵਰਖਾ ਹੋ ਰਹੀ ਹੈ। ਪੰਜਾਬ, ਚੰਡੀਗੜ੍ਹ, ਹਰਿਆਣਾ, ਦਿੱਲੀ, ਠੀਕ, Uttarakhand ਦਾ 50% ਹਿੱਸਾ ਹੈ, ਹਿਮਾਚਲ ਦਾ 75% ਹਿੱਸਾ ਵਰਖਾ ਕਵਰ ਕਰ ਰਹੀ ਹੈ। 19, 20, 21 ਦੇ ਦਰਮਿਆਨ ਜਿਹੜੀ ਹੈਗੀ ਵਰਖਾ ਹੋ ਸਕਦੀ ਹੈ ਤੇ ਹਲਕੀ ਤੋਂ ਦਰਮਿਆਨੀ ਵਰਖਾ ਇੱਕ ਦੋ ਥਾਵਾਂ ਤੇ ਚੰਗੀਆਂ ਝੁੱਟੀਆਂ ਵੀ ਨਜ਼ਰ ਆ ਰਹੀਆਂ। ਜੇ ਤੁਸੀਂ ਇਹ ਵਿੰਡੀ ਦਾ ਮਾਡਲ ਦੇਖੋਗੇ ਤਾਂ ਇਹ ਆਪਾਂ ਨੂੰ ਸ਼ੋਅ ਕਰਦਾ ਹੈਗਾ ਕਿ ਵਰਖਾ ਜਿਹੜੀ ਹੈਗੀ ਹੈ ਇਹ ਬੀਕਾਨੇਰ ਤੋਂ ਸ਼ੁਰੂ ਹੁੰਦੀ ਹੈ। ਬੀਕਾਨੇਰ ਤੋਂ ਇਹ ਜਿਸ ਤਰ੍ਹਾਂ ਕਿ ਇੱਥੇ ਦੇਖੋ ਇਹ ਆ ਰਿਹਾ ਹੈ, ਹਾਂ, ਬੀਕਾਨੇਰ ਦੇ ਉੱਪਰਲੇ ਪਾਸੇ ਸ਼ੁਰੂ ਹੋ ਕੇ ਨਾਲ ਨਾਲ ਜਾਂਦੀ ਹੋਈ ਗੰਗਾਨਗਰ, ਹਨੂਮਾਨਗੜ੍ਹ ਕਵਰ ਕਰਦੀ ਹੋਈ ਆਪਣਾ ਆਹ ਹੁਣ ਜਿਹੜੇ ਪੈਚਸ ਵਿੱਚ ਹੈ ਇਹ ਜ਼ਿਆਦਾ ਵਰਖਾ ਵਾਲੇ ਹੋ ਗਏ। ਪੰਜਾਬ, ਹਰਿਆਣਾ ਤੇ ਯੂਪੀ ਦੇ ਕੁਝ ਹਿੱਸਿਆਂ ਦੇ ਵਿੱਚ ਵਰਖਾ ਕਰਦਾ ਨਜ਼ਰ ਆ ਰਿਹਾ, ਇਹਨਾਂ ਦੇ ਅਨੁਸਾਰ ਤੇ ਦਿਖਾ ਦਿੱਤਾ, ਠੀਕ ਹੈ। ਇਹ ਹੁਣ ਜਿਹੜੇ ਵਿੱਚ ਕੋਈ ਪੈਚ ਆ ਰਹੇ ਹੈ ਗੂੜੇ ਰੰਗ ਵਾਲੇ, ਇੱਥੇ ਜਿਹੜਾ ਹੈਗਾ ਚੰਗੀਆਂ ਛੁੱਟੀਆਂ ਵੀ ਲੱਗ ਸਕਦੀਆਂ। ਜੇ ਇਸ ਤੋਂ ਬਾਅਦ 'ਚ ਅਸੀਂ ਜਿਹੜਾ ਹੈਗਾ ਇਹ ਸਰਕਾਰੀ ਮਾਡਲ ਦੇਖਦੇ ਹਾਂ ਤਾਂ ਸਰਕਾਰੀ ਮਾਡਲ ਵੀ ਸਾਨੂੰ ਇਹ ਦਿਖਾਉਂਦੇ ਕੁਝ ਹਿੱਸੇ 'ਚ ਵਰਖਾ ਹੋ ਸਕਦੀ ਹੈ। ਤਾਂ ਹੁਣ ਪਹਿਲੀ ਗੱਲ ਤੁਹਾਡੀ ਕਿ ਪਾਣੀ, ਦੇਖੋ ਦੋਸਤੋ, ਇਹ ਭਾਵੇਂ ਕਿ ਹਜੇ ਤੀਕ ਦਿਨ ਪਏ ਨੇ, ਇਹ 20, 19, 19 ਨੂੰ ਕਹਿ ਲਓ ਜਾਂ 20, 21 ਦੇ ਦਰਮਿਆਨ, 19, 19, 20 ਦੇ ਦਰਮਿਆਨ ਅਤੇ 21 ਦੇ ਦਰਮਿਆਨ ਜਿਹੜੀ ਹੈਗੀ ਵਰਖਾ ਇਹ ਹੋਵੇਗੀ। ਤਾਂ ਵਰਖਾ ਜਿਹੜੀ ਹੈਗੀ ਆ ਸਾਰੇ ਏਰੀਏ 'ਚ ਬਹੁਤੀ ਨਹੀਂ ਹੈਗੀ। ਜਿਹੜਾ ਖੇਤ, ਕਿਉਂਕਿ ਅਗਲੇ 2 ਦਿਨ ਜਿਹੜਾ ਹੈਗਾ ਦਿਨ ਦੇ, ਕਿਉਂਕਿ ਸਿਸਟਮ ਹੈ ਦਿਨ ਅਤੇ ਰਾਤ ਦੇ ਤਾਪਮਾਨ ਵਧਣਗੇ, ਤਾਂ ਜਿੱਥੇ ਕਿਤੇ ਤੁਹਾਨੂੰ ਲੱਗਦਾ ਕਿ ਖੇਤ ਪਾਣੀ ਬਾਹਲਾ ਮੰਗ ਰਿਹਾ ਹੈ ਉੱਥੇ ਪਾਣੀ ਲਗਾਉਣਾ ਜ਼ਰੂਰੀ ਹੈ।
ਜੇਕਰ ਤੁਹਾਡੇ ਖੇਤ ਦੇ ਵਿੱਚ ਜਿਹੜਾ ਤੁਹਾਨੂੰ ਲੱਗਦਾ ਕਿ ਮੇਰਾ ਖੇਤ 2-4 ਦਿਨ ਕੱਢ ਸਕਦਾ ਹੈ, ਤਾਂ ਉੱਥੇ ਦੇਖ ਲੈਣਾ ਚਾਹੀਦਾ। ਜਿਹੜੇ ਵੀਰ ਸਬਜ਼ੀ ਬੀਜ ਰਹੇ ਹੈ, ਹੈ ਨਾ, ਖਾਸ ਤੌਰ 'ਤੇ ਖਰਬੂਜਾ ਬੀਜ ਰਹੇ ਆ ਜਾਂ ਹੋਰ ਚੀਜ਼ਾਂ ਬੀਜ ਰਹੇ ਹੈ, ਤਾਂ ਉਹਨਾਂ ਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਹੈ ਕਿ ਇਹ 19-20 ਦੀ ਰਾਤ ਤੋਂ ਅਤੇ 20-21 ਦੇ ਵਿਚਾਲੇ ਇੱਥੇ ਜਿਹੜਾ ਹੈਗਾ ਕੁਝ ਹਿੱਸੇ 'ਚ ਵਰਖਾ ਹੋ ਸਕਦੀ ਹੈ ਅਤੇ ਕਰੰਟ ਵੀ ਹੋ ਸਕਦਾ ਹੈ। ਅਤੇ ਹੁਣ ਤੁਸੀਂ ਇਹ ਦੇਖੋ ਕਿ ਤੁਹਾਡੀ ਫਸਲ ਉਦੋਂ ਤੱਕ ਬਾਹਰ ਆਉਂਦੀ ਹੈ ਜਾਂ ਨਹੀਂ ਆਉਂਦੀ। ਮੇਰੇ ਖਿਆਲ 'ਚ ਜਿਹੜਾ 17 ਤਰੀਕ ਨੂੰ ਬੀਜ ਰਿਹਾ ਹੋਏਗਾ, ਉਸੇ ਗਿੱਲ ਗਿੱਲ ਦੇ ਵਿੱਚ ਹੀ ਉਹਦਾ ਬਾਹਰ ਆ ਸਕਦਾ ਹੈ। ਤਾਂ ਇਹ ਚੀਜ਼ ਤੁਸੀਂ ਉਸ ਹਿਸਾਬ ਦੇ ਨਾਲ ਆਪਣਾ ਦੇਖਣਾ ਹੈ। ਜਿਹੜੀ ਰਹੀ ਗੱਲ ਕਣਕ ਦੀ, ਕਣਕ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਕਿ ਪਾਣੀ ਰੋਕ ਦਿਓ। ਕਿਉਂ ਨਹੀਂ ਕਹਿ ਸਕਦੇ? ਕਿਉਂਕਿ ਗਰਮੀ ਪੈ ਰਹੀ ਹੈ, ਫਸਲ ਦਾ ਨੁਕਸਾਨ ਹੋਏਗਾ। ਹਾਂ, ਤੁਹਾਨੂੰ ਪਤਾ ਹੈ ਕਿ ਮੇਰਾ ਖੇਤ ਉਦੋਂ ਤੱਕ ਪਾਣੀ ਸੁੱਕ ਜੇਗਾ, ਤਾਂ ਪਾਣੀ ਲਾ ਦੇਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਕਿ 4 ਦਿਨ ਪਾਣੀ ਖੜ੍ਹਾ ਰਹੇਗਾ, ਫਿਰ ਭਾਈ ਆਪਣਾ ਉਹਨੂੰ ਦੇਖਣਾ ਚਾਹੀਦਾ। ਅਤੇ ਇਸ ਸਮੇਂ ਭਾਵੇਂ ਕਿ ਕਣਕ ਦੇ ਵਿੱਚ ਕੁਝ ਜਗ੍ਹਾ ਕਣਕ ਨਿੱਸਰ ਵੀ ਆਈ, ਲੇਕਿਨ ਦਾਣਾ ਕਿਤੇ ਨਹੀਂ ਬਣਿਆ। ਜਦੋਂ ਇਹ ਸਥਿਤੀ ਹੁੰਦੀ ਹੈ, ਇਸ ਦੀ ਜੇ ਕਣਕ ਟੇਢੀ ਵੀ ਹੋ ਜਾਏ ਤਾਂ ਉਹ ਸਿੱਧੀ ਖੜ੍ਹੀ ਹੋ ਜਾਂਦੀ ਹੈ। ਤਾਂ ਮੈਂ ਕਿਸੇ ਨੂੰ ਨਹੀਂ ਕਹਾਂਗਾ ਕਿ ਪਾਣੀ ਰੋਕੋ, ਕਿਉਂਕਿ ਤੁਸੀਂ ਆਪਣੇ ਖੇਤ ਦੀ ਸਥਿਤੀ ਦੇਖੋ। ਜਿਸ ਜਗ੍ਹਾ 'ਤੇ ਲੱਗਦਾ ਕਿ ਖੇਤ ਬਾਹਲਾ ਜਿਹੜਾ ਸੋਕਾ ਮੰਨ ਰਿਹਾ, ਤਾਂ ਉਸ ਖੇਤ ਨੂੰ ਪਾਣੀ ਲੱਗਣਾ ਚਾਹੀਦਾ ਹੈ, ਕਿਉਂਕਿ ਬਾਹਲੇ ਸੋਕੇ ਵਾਲੇ ਖੇਤ ਨੂੰ ਪਾਣੀ ਤੋਂ ਡਰਦੇ ਡਰਦੇ ਤੁਸੀਂ ਪਾਣੀ ਲੇਟ ਕਰ ਦਿਓਗੇ ਤਾਂ ਉਹ ਕਣਕ ਨੂੰ ਜਿਵੇਂ ਪਾਣੀ ਲੱਗੂ ਧੜੰਮ ਦੇਣੇ ਵੱਜੂਗੀ। ਠੀਕ ਹੈ, ਇਹ ਸਥਿਤੀ ਇਸ ਸਮੇਂ ਬੜੀ ਹੀ, ਤੁਸੀਂ ਇਹੋ ਜਿਹੀ ਜਗ੍ਹਾ 'ਤੇ ਖੜ੍ਹੇ ਹੋ ਜਿੱਥੇ ਤੁਸੀਂ ਕੋਈ ਫੇਅਰ ਡਿਸੀਜਨ ਨਹੀਂ ਲੈ ਸਕਦੇ। ਤਾਂ ਮੈਂ ਇਹੀ ਕਹਾਂਗਾ ਕਿ ਜਿਹੜੇ ਖੇਤ ਜ਼ਿਆਦਾ ਪਾਣੀ ਮੰਗ ਰਹੇ ਆ, ਉਹਨਾਂ ਖੇਤਾਂ ਨੂੰ ਪਾਣੀ ਦੇਣਾ ਚਾਹੀਦਾ। ਜਿਹੜੇ ਖੇਤ ਦੇ ਵਿੱਚ ਖੇਤ 2-4 ਦਿਨ ਕੱਢਦਾ, ਉਹਨੂੰ ਵਰਖਾ ਦੇਖਣੀ ਚਾਹੀਦੀ ਹੈ। ਸਮਝ ਗਏ ਨਾ? ਹੁਣ ਅੱਜ ਇੱਕ ਕਿਸਾਨ ਵੀਰ ਦਾ ਫੋਨ ਆ, ਜੇ ਜ਼ਮੀਨ ਥੱਲੇ ਗਿੱਲੀ ਪਈ ਹੈ, ਲਾਵਾਂ ਪਾਣੀ ਕਿ ਦੇਖ ਲੈਣੀ ਹੈ, ਤੈਨੂੰ ਦੇਖਣਾ ਚਾਹੀਦਾ। ਕਲੀਅਰ ਹੈ ਨਾ ਗੱਲ? ਤਾਂ ਹੁਣ ਆਪਾਂ ਜ਼ਿਲ੍ਹੇਵਾਰ ਗੱਲ ਕਰਦੇ ਹਾਂ। ਕੱਲ੍ਹ ਤੱਕ ਗੱਲ ਇਹ ਸੀਗੀ ਕਿ ਪੰਜਾਬ ਦੇ ਵਿੱਚ ਵਰਖਾ ਹੋ ਰਹੀ ਹੈ। ਅੱਜ ਉਹ 'ਚ ਬਦਲਾਅ ਇਹ ਹੈ ਕਿ ਜਿਵੇਂ ਆਪਾਂ ਕੱਲ੍ਹ ਸੰਭਾਵਨਾ ਵਿਅਕਤ ਕੀਤੀ ਸੀ ਕਿ ਕੈਪ ਇੰਡੈਕਸ ਜ਼ਿਆਦਾ, ਉਹਦੇ ਨਾਲ ਥੰਡਰਸਟਾਰਮ ਆ ਸਕਦਾ ਹੈ, ਉਹਦੇ ਨਾਲ ਗੜੇ ਪੈ ਸਕਦੇ ਆ। ਤੇ ਭਾਰਤੀ ਮੌਸਮ ਵਿਭਾਗ ਚੰਡੀਗੜ੍ਹ ਵਾਲਿਆਂ ਨੇ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, SS ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਥੰਡਰਸਟਾਰਮ ਦੀ warning ਦੇ ਦਿੱਤੀ। ਹੁਣ ਥੰਡਰਸਟਾਰਮ ਕੀ ਹੁੰਦਾ? ਇਹ ਬਿਜਲੀ, ਇਹ ਥੰਡਰਸਟਾਰਮ 'ਚ ਕੀ ਹੁੰਦਾ ਕਿ ਤੇਜ਼ ਹਵਾ ਦੇ ਬੁੱਲੇ ਆਉਂਦੇ ਆ ਤੇ ਵਾਛੜ ਦੇ ਨਾਲ ਮੀਂਹ ਪੈਂਦਾ ਹੈਗਾ। ਤਾਂ ਨਾਲ ਲਾਈਟਿੰਗ ਦੇ ਵਿੱਚ ਹੁੰਦਾ ਕਿ ਬਿਜਲੀ ਵੀ ਡਿੱਗ ਸਕਦੀ ਹੁੰਦੀ ਹੈ। ਇਹ ਇਹਨਾਂ ਜ਼ਿਲ੍ਹਿਆਂ 'ਚ ਇਹਨਾਂ warning ਦਿੱਤੀ ਹੈ। ਠੀਕ ਹੈ, ਵਰਖਾ ਦੇ ਲਈ ਤਾਂ ਕੱਲ੍ਹ ਇਹ ਕੁਝ ਹੋਰ ਜ਼ਿਲ੍ਹੇ ਖਾਲੀ ਕਰੇ ਸੀ, ਅੱਜ ਹੋਰ ਕਹਿ ਰਹੇ ਹੈ। ਲੇਕਿਨ ਆਪਾਂ ਪ੍ਰਾਈਵੇਟ ਮਾਡਲ ਦੇਖਦੇ ਹਾਂ ਜਾਂ ਦੂਸਰੇ ਮਾਡਲ ਦੇਖਦੇ ਹਾਂ, ਉਹ ਆਪਾਂ ਨੂੰ ਇਹੀ ਦਿਖਾਉਂਦੇ ਆ ਕਿ 19, 20, 21 ਦੇ ਦਰਮਿਆਨ ਅਲੱਗ-ਅਲੱਗ ਹਿੱਸੇ ਦੇ ਵਿੱਚ ਵਰਖਾ ਹੋ ਸਕਦੀ ਹੈ। ਠੀਕ ਹੈ, ਤਾਂ ਇਹਨੂੰ ਤੁਸੀਂ ਬਸ ਇੰਨੇ ਨੂੰ ਇਸੇ ਤਰੀਕੇ ਨਾਲ ਰੱਖ ਕੇ ਚੱਲੋ ਕਿ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਵਰਖਾ ਹੋਣ ਨੂੰ ਦੇਖਣ ਨੂੰ ਮਿਲ ਸਕਦੀ ਹੈ, ਕਿਤੇ ਕਿਤੇ ਗੜੇ ਵੀ ਪੈ ਸਕਦੇ ਹੈ।
ਹੁਣ ਆ ਗਈ ਗੱਲ ਚੰਡੀਗੜ੍ਹ ਤੁਹਾਡੇ ਨਾਲ ਹੀ ਹੈ। ਹਵਾ ਦੀ ਸਪੀਡ ਜੋ ਥੰਡਰਸਟਾਰਮ ਆਏਗਾ, ਥੰਡਰਸਟਾਰਮ ਦੇ ਵਿੱਚ 20-25 ਕਿਲੋਮੀਟਰ ਤੱਕ ਦੀਆਂ ਸਪੀਡ ਦੀਆਂ ਹਵਾਵਾਂ ਹੁੰਦੀਆਂ, ਤਾਂ ਉਹ ਮੌਕਾ ਦੱਸੇਗਾ। ਹੁਣ ਗੱਲ ਕਰ ਲਓ ਤੁਸੀਂ ਹਰਿਆਣੇ ਦੀ। ਹਰਿਆਣੇ ਦੇ ਵਿੱਚ ਵੀ ਜਿਹੜਾ ਹੈਗਾ ਕੱਲ੍ਹ ਨਾਲੋਂ ਚੇਂਜ ਕੀ ਹੋਇਆ ਕਿ ਇਹਨਾਂ ਨੇ ਕਹਿਤਾ ਕਿ ਇਹ ਪੰਚਕੂਲਾ, ਅੰਬਾਲਾ, ਕੁਰੂਕਸ਼ੇਤਰ, ਕੈਥਲ, ਕਰਨਾਲ, ਪਾਣੀਪਤ, ਸੋਨੀਪਤ, ਇਹ ਜਿਹੜੇ ਜ਼ਿਲ੍ਹੇ ਹੈਗੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਥੰਡਰਸਟਾਰਮ, ਬਿਜਲੀ ਲਿਸ਼ਕਣਾ, ਬਿਜਲੀ ਡਿੱਗਣਾ, ਇਹੋ ਜਿਹੀਆਂ ਕਾਰਵਾਈਆਂ ਵੀ ਹੋ ਸਕਦੀਆਂ। ਇਹਦਾ ਯੈਲੋ ਅਲਰਟ ਆ ਗਿਆ, ਠੀਕ ਹੈ। ਤਾਂ ਵਰਖਾ ਜਿਹੜੀ ਹੈਗੀ ਫਿਰ ਉਹੀ ਹਰਿਆਣੇ ਦੇ ਵਿੱਚ ਵੀ ਪੰਜਾਬ ਵਾਂਗੂ ਹੀ ਹੈ ਕਿ ਤੁਸੀਂ ਇਹ ਨਹੀਂ ਕਹਿ ਸਕਦੇ ਕਿ 4 ਜ਼ਿਲ੍ਹੇ ਰਹਿ ਜਾਣਗੇ। ਕੁਝ ਜ਼ਿਲ੍ਹੇ 'ਚ 19 ਨੂੰ ਹੋ ਸਕਦੀ ਹੈ, ਕੁਛ 'ਚ 20 ਨੂੰ ਹੋ ਸਕਦੀ ਹੈ, 21 ਨੂੰ ਹੋ ਸਕਦੀ ਹੈ। ਇੱਥੇ ਜਿਹੜੇ ਵਿੱਚ ਅੱਧ ਵਿਚਾਲੇ ਜੇ 19 ਨੂੰ ਤਾਂ ਸ਼ਾਮ ਨੂੰ ਸ਼ੁਰੂ ਹੋ ਸਕਦੀ ਹੈ ਨਾ, 19-20 ਦੀ ਰਾਤ ਦੇ ਦਰਮਿਆਨ, 20-21 ਦੇ ਦਰਮਿਆਨ ਉੱਥੇ ਕਿਤੇ ਵਰਖਾ ਹੋ ਸਕਦੀ ਹੈ। ਇਹਨਾਂ ਦੋਵਾਂ ਹੀ ਇਹ ਮਤਲਬ ਕਿ ਪੂਰੇ ਹੀ ਹਰਿਆਣੇ ਦੇ ਵਿੱਚ ਮੰਨ ਸਕਦੇ ਹੋ। ਰਹੀ ਗੱਲ ਹੁਣ ਗੰਗਾਨਗਰ ਹਨੂੰਮਾਨਗੜ੍ਹ ਦੀ, ਭਾਵੇਂ ਕਿ ਵਰਖਾ 17 ਤਰੀਕ ਨੂੰ ਹੀ ਸ਼ੁਰੂ ਹੋ ਜਾਣੀ ਹੈ ਕੁਝ ਹਿੱਸੇ, ਜਿਵੇਂ ਬੀਕਾਨੇਰ ਹੈ, ਚੂਰੂ ਹੈ ਇਸ ਪਾਸੇ, ਲੇਕਿਨ ਗੰਗਾਨਗਰ ਹਨੂੰਮਾਨਗੜ੍ਹ ਦੇ ਵਿੱਚ 19 ਤਰੀਕ ਨੂੰ ਵਰਖਾ ਹੋਣ ਦੀ ਸੰਭਾਵਨਾ ਹੈ। ਕੋਈ ਥੰਡਰਸਟਾਰਮ ਦਾ ਹੋਰ ਅਲਰਟ ਹਜੇ ਨਹੀਂ ਜਾਰੀ ਹੋਇਆ। ਜੇ ਅਸੀਂ ਕੈਪ ਇੰਡੈਕਸ ਵੀ ਦੇਖਦੇ ਹਾਂ, ਗੰਗਾਨਗਰ ਹਨੂੰਮਾਨਗੜ੍ਹ ਵਾਲੇ ਪਾਸੇ ਕੈਪ ਇੰਡੈਕਸ ਜ਼ਿਆਦਾ ਨਹੀਂ ਹੈਗਾ। ਕੈਪ ਇੰਡੈਕਸ ਵਾਲਾ ਸਿਸਟਮ ਜਿਹੜਾ ਹੈਗਾ ਸਾਡੇ ਵਾਲੇ ਪਾਸੇ ਹੈ, ਹੈ ਨਾ। ਹਾਂ, ਸੰਗਰੀਆ ਦੇ ਵਿੱਚ 532 ਹੈ, ਲੇਕਿਨ ਇਹ ਕੋਈ ਜ਼ਿਆਦਾ ਨਹੀਂ ਹੈਗਾ, ਠੀਕ। ਸਿਰਸਾ 'ਚ 1047 ਜ਼ਰੂਰ ਹੈਗਾ, ਤਾਂ ਵਰਖਾ ਹੋ ਸਕਦੀ ਹੈ। ਇਸ ਤੋਂ ਅੱਗੇ ਆ ਗਿਆ ਤੁਹਾਡਾ ਜੰਮੂ, ਜੰਮੂ 'ਚ ਵਰਖਾ ਹੋ ਸਕਦੀ ਹੈ। ਯੂਪੀ ਦੇ ਵਿੱਚ ਪਹਿਲਾਂ ਹੀ ਦੱਸ ਦਿੱਤਾ ਗਿਆ ਕਿ ਯੂਪੀ ਦੇ ਵਿੱਚ ਜਿਹੜੀ ਹੈਗੀ ਹੈ ਇਹ ਵਰਖਾ 20 ਤਰੀਕ ਨੂੰ ਹਲਕੀ ਵਰਖਾ ਕਿਤੇ ਕਿਤੇ ਹੋ ਸਕਦੀ ਹੈ। ਹੁਣ ਇਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਹੈ, ਅਗਲਾ ਸਿਸਟਮ ਜਿਹੜਾ ਇਹ ਸਿਸਟਮ ਜਿਹੜਾ ਹੈਗਾ ਦੇਖੋ ਐਕਟਿਵ ਹੈ, ਵਰਖਾ ਕਰ ਸਕਦਾ ਹੈ। ਜਿਹੜਾ ਇਸ ਤੋਂ ਅਗਲਾ ਸਿਸਟਮ ਹੈ ਜਿਹੜਾ ਕਿ 25-26 ਨੇੜੇ ਆਊਗਾ, ਜੋ ਤੁਹਾਡੇ ਸਕਰੀਨ ਦੇ ਉੱਤੇ ਦਿਖ ਰਿਹਾ, ਉਹ ਸਿਸਟਮ ਤੋਂ ਉਮੀਦ ਜ਼ਿਆਦਾ ਹੈਗੀ ਹੈ ਕਿ ਉਹ ਸਿਸਟਮ ਜਿਹੜਾ ਹੈਗਾ ਚੰਗੀ ਵਰਖਾ ਕਰ ਸਕਦਾ ਹੈਗਾ, ਕਈ ਸਾਰੇ ਹਿੱਸਿਆਂ ਨੂੰ ਕਵਰ ਕਰ ਸਕਦਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਜਿਹੜਾ ਅਗਲਾ ਸਿਸਟਮ ਆਊਗਾ ਜਿਹੜਾ ਕਿ ਮਾਰਚ ਦੇ ਵਿੱਚ, ਉਹ ਫਿਰ ਤਾਂ ਫਿਰ ਆਪਾਂ ਹੁਣ ਇਹ ਕਹਿ ਸਕਦੇ ਹਾਂ ਕਿ ਜਿਹੜਾ ਬੰਦਾ 17 ਤਰੀਕ ਨੂੰ ਸਬਜ਼ੀ ਬੀਜ ਰਿਹਾ ਹੈ, ਉਹ ਆਪਣਾ ਬੀਜੇ, ਉਹਦੀ ਉਦੋਂ ਨੂੰ ਉੱਗ ਹੋਣੀ ਹੈ, ਠੀਕ ਹੈ। ਫਿਰ 21-22 ਵਾਲਾ ਸਿਸਟਮ ਲੰਘ ਗਿਆ, ਉਸ ਤੋਂ ਬਾਅਦ 'ਚ ਤੁਹਾਨੂੰ ਜਿਹੜਾ ਹੈਗਾ 20-21 ਵਾਲਾ ਸਿਸਟਮ ਲੰਘ ਗਿਆ, ਤੇ ਤੁਸੀਂ 21 ਤੋਂ ਜੇ ਤੁਹਾਡੇ ਖੇਤ 'ਚ ਬਿਜਾਈ ਦੀ ਹੈਗਾ ਤੁਸੀਂ ਬੀਜ ਸਕਦੇ ਹੋ, ਕਿਉਂਕਿ ਫਿਰ ਤੁਹਾਨੂੰ 25-26 ਦੇ ਨੇੜੇ ਫਿਰ ਵਰਖਾ ਦੀ ਸੰਭਾਵਨਾ ਕੁਛ ਹਿੱਸੇ 'ਚ ਬਣ ਜਾਏਗੀ। ਤਾਂ ਇਹ ਮੌਸਮ ਦਾ ਚੈਲੰਜ ਤਾਂ ਇਹਨਾਂ ਦਿਨਾਂ 'ਚ ਹੁਣ ਰਹਿਣਾ ਹੀ ਰਹਿਣਾ ਹੈ, ਮਾਰਚ ਦੇ ਪਹਿਲੇ ਹਫ਼ਤੇ ਤੱਕ ਚੈਲੰਜ ਰਹਿਣਾ ਹੈ। ਤਾਂ ਇਸ ਚੈਲੰਜ ਦੇ ਵਿੱਚ ਤੁਸੀਂ ਕਿਸ ਤਰੀਕੇ ਨਾਲ ਆਪਣਾ ਟਾਈਮ ਕੱਢ ਕੇ ਆਪਣੀ ਸਬਜ਼ੀ ਦੀ ਬਿਜਾਈ ਕਰਦੇ ਹੋ, ਚੀਜ਼ਾਂ ਕਰਦੇ ਹੋ, ਇਹ ਹੁਣ ਤੁਹਾਡੀ ਜਿਹੜਾ ਹੈਗਾ ਉਹਨੂੰ ਆਪਾਂ ਕਹਾਂਗੇ ਸਕਿੱਲ ਦੇ ਉੱਤੇ ਡਿਪੈਂਡ ਕਰਦਾ। ਉਮੀਦ ਕਰਦਾ ਹਾਂ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।